ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਮਾਂ ਹੈ ਰੱਬ ਦਾ ਨਾਂ ਉਹ ਦੁਨੀਆ ਵਾਲਿਓ। ਪਰ ਇੱਥੇ ਸਭ ਕੁਝ ਸੰਭਵ ਹੈ। ਮਾਂ ਵੀ ਦੁਸ਼ਮਣ ਬਣ ਸਕਦੀ ਹੈ, ਮਾਂ ਵੀ ਡੈਣ ਬਣ ਸਕਦੀ ਹੈ। ਜੇ ਪੂਤ ਕਪੂਤ ਬਣ ਸਕਦੇ ਨੇ ਤਾਂ ਮਾਵਾਂ ਵੀ ਇਹੋ ਜਿਹਾ ਕੰਮ ਕਰ ਦਿੰਦੀਆਂ ਜਿਸ ਉੱਤੇ ਕਿਸੇ ਨੂੰ ਕੋਈ ਯਕੀਨ ਨਹੀਂ ਆ ਸਕਦਾ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਕਿ ਇੱਕ ਮਾਂ ਐਦਾਂ ਕਿਵੇਂ ਕਰ ਸਕਦੀ ਹੈ। ਕੀ ਉਸ ਦੀ ਐਡੀ ਮਜਬੂਰੀ ਸੀ ਜਿਸ ਕਾਰਨ ਉਸ ਨੇ ਆਪਣੇ ਦੋ ਮਾਸੂਮ ਬੱਚਿਆਂ ਦੀ ਜਾਨ ਲੈ ਲਈ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਤੁਸੀਂ ਵੀ ਇਹ ਸਾਰੀ ਘਟਨਾ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਮੁਜ਼ੱਫਰਨਗਰ, ਇਸ ਦਾ ਥਾਣਾ ਬੋਗਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਰੁੜਕਲਾ। ਇੱਥੋਂ ਦਾ ਰਹਿਣ ਵਾਲਾ ਵਸੀਮ, ਜੋ ਕਿ ਵੈਲਡਿੰਗ ਦਾ ਕੰਮ ਕਰਦਾ ਸੀ, ਇਸ ਦੀ ਪਤਨੀ ਮੁਸਕਾਨ, ਜਿਸ ਨਾਲ ਇਸ ਦਾ ਵਿਆਹ ਤਕਰੀਬਨ 5 ਸਾਲ ਪਹਿਲਾਂ ਹੋਇਆ ਸੀ। ਇਹਨਾਂ ਦੇ ਘਰ ਦੋ ਬੱਚੇ ਸਨ, 4 ਸਾਲਾ ਅਰਹਾਨ ਤੇ 1.5 ਸਾਲ ਦੀ ਅਨਾਇਆ। ਸਭ ਕੁਝ ਬੜਾ ਵਧੀਆ ਚੱਲ ਰਿਹਾ ਸੀ, ਜ਼ਿੰਦਗੀ ਚੰਗੀ ਚੱਲ ਰਹੀ ਸੀ। ਜੋ ਵਸੀਮ ਸੀ ਉਹ ਚੰਡੀਗੜ੍ਹ ਗਿਆ ਹੋਇਆ ਸੀ ਵੈਲਡਿੰਗ ਦਾ ਕੰਮ ਕਰਨ। ਗੱਲ ਹੈ 20 ਜੂਨ 2025 ਦੀ। ਦੁਪਹਿਰ ਦੇ ਸਮੇਂ ਲਗਭਗ 3-4 ਵਜੇ ਦਾ ਸਮਾਂ ਹੁੰਦਾ ਹੈ ਤਾਂ ਵਸੀਮ ਮੁਸਕਾਨ ਨੂੰ ਫੋਨ ਕਰਦਾ ਹੈ। ਮੁਸਕਾਨ ਨਾਲ ਗੱਲਾਂ ਕਰ ਰਿਹਾ ਹੁੰਦਾ, ਉਸ ਨੂੰ ਪੁੱਛਦਾ ਕਿ ਕੀ ਕਰ ਰਹੀ ਸੀ, ਤਾਂ ਉਸ ਨੇ ਕਿਹਾ ਕਿ ਮੈਂ ਖਾਣਾ ਖਾ ਕੇ ਸੁੱਤੀ ਸੀ ਤੇ ਬੱਚੇ ਵੀ ਖਾਣਾ ਖਾ ਕੇ ਸੌਂ ਗਏ ਸੀ। ਪਰ ਗੱਲਾਂ ਕਰਦੇ ਕਰਦੇ ਮੁਸਕਾਨ ਵਸੀਮ ਨੂੰ ਕਹਿੰਦੀ ਹੈ ਕਿ ਬੱਚੇ ਤਾਂ ਕੋਈ ਹਿੱਲਜੁਲ ਹੀ ਨਹੀਂ ਕਰ ਰਹੇ, ਤੇ ਉਹ ਚੀਕਾਂ ਮਾਰਨ ਲੱਗਦੀ ਹੈ ਕਿ ਬੱਚੇ ਤਾਂ ਕੋਈ ਵੀ ਮੂਵਮੈਂਟ ਨਹੀਂ ਕਰ ਰਹੇ, ਇਹਨਾਂ ਨੂੰ ਕੀ ਹੋ ਗਿਆ। ਹੁਣ ਵਸੀਮ ਵੀ ਪਰੇਸ਼ਾਨ ਹੋ ਜਾਂਦਾ ਹੈ। ਉਹ ਆਪਣੇ ਭਰਾ ਅਕਰਮ ਨੂੰ ਫੋਨ ਕਰਦਾ ਜੋ ਕਿ ਇੱਕ ਡਾਕਟਰੀ ਦਾ ਕੰਮ ਕਰਦਾ ਹੁੰਦਾ। ਉਸ ਨੂੰ ਕਹਿੰਦਾ ਕਿ ਤੂੰ ਘਰ ਜਾ ਕੇ ਦੇਖ ਬੱਚਿਆਂ ਨੂੰ ਕੀ ਹੋਇਆ। ਹੁਣ ਵਸੀਮ ਦਾ ਭਰਾ ਘਰ ਆਉਂਦਾ ਹੈ, ਘਰ ਆ ਕੇ ਬੱਚਿਆਂ ਦਾ ਚੈੱਕਅਪ ਕਰਦਾ ਹੈ, ਪਰ ਬੱਚੇ ਤਾਂ ਮਰ ਚੁੱਕੇ ਸੀ। ਇਹ ਦੇਖ ਕੇ ਅਕਰਮ ਵੀ ਹੈਰਾਨ ਹੋ ਜਾਂਦਾ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ। ਮੁਸਕਾਨ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ, ਉਸ ਦੇ ਵੀ ਹੋਸ਼ ਉੱਡ ਜਾਂਦੇ ਨੇ, ਉਹ ਵੀ ਰੋਣ ਪਿੱਟਣ ਲੱਗਦੀ ਹੈ ਤੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਸਭ ਹੁਣ ਇਹੀ ਸੋਚ ਰਹੇ ਸੀ ਕਿ ਐਦਾਂ ਦਾ ਕੀ ਹੋ ਗਿਆ, ਬੱਚੇ ਕਿਵੇਂ ਮਰ ਗਏ, ਇਹਨਾਂ ਨੂੰ ਕਿਸ ਨੇ ਮਾਰ ਦਿੱਤਾ, ਕਿਉਂ ਮਾਰ ਦਿੱਤਾ, ਇਹਨਾਂ ਦੇ ਕੋਈ ਸੱਪ ਵਗੈਰਾ ਲੜ ਗਿਆ ਜਾਂ ਇਹਨਾਂ ਨੇ ਜ਼ਹਿਰ ਖਾ ਲਿਆ। ਜਾਣੀ ਕਈ ਸਵਾਲ ਲੋਕਾਂ ਦੇ ਦਿਮਾਗ ਦੇ ਵਿੱਚ ਸੀ। ਸਾਰੇ ਲੋਕ ਜਦੋਂ ਮੁਸਕਾਨ ਦਾ ਮਾੜਾ ਹਾਲ ਦੇਖਦੇ ਨੇ, ਇਸ ਨੂੰ ਦੌਰੇ ਪੈਣ ਲੱਗਦੇ ਨੇ, ਤਾਂ ਸਭ ਬੜੇ ਹੀ ਦੁਖੀ ਹੁੰਦੇ ਨੇ ਕਿ ਇੱਕ ਮਾਂ ਦੇ ਦੋ ਬੱਚੇ ਚਲੇ ਗਏ, ਹੁਣ ਇਹ ਕਿਵੇਂ ਜ਼ਿੰਦਗੀ ਕੱਢੇਗੀ।
ਮੁਸਕਾਨ ਤੋਂ ਜਦੋਂ ਪੁੱਛਿਆ ਜਾਂਦਾ ਕਿ ਕੀ ਗੱਲ ਹੋਈ, ਤਾਂ ਉਹ ਦੱਸਦੀ ਹੈ ਕਿ 2 ਵਜੇ ਮੈਂ ਖਾਣਾ ਖਾ ਕੇ ਆਪਣੇ ਬੱਚਿਆਂ ਨੂੰ ਵੀ ਸਮਾਇਆ ਤੇ ਆਪ ਵੀ ਸੁੱਤੀ, ਪਰ ਉਸ ਤੋਂ ਬਾਅਦ ਜਦੋਂ ਮੈਂ ਉੱਠ ਕੇ ਦੇਖਿਆ ਤਾਂ ਬੱਚੇ ਹਿੱਲਜੁਲ ਨਹੀਂ ਕਰ ਰਹੇ ਸੀ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਕਿਉਂਕਿ ਇਹ ਜੋ ਕੇਸ ਸੀ ਐਦਾਂ ਲੱਗ ਰਿਹਾ ਸੀ ਕਿ ਜਿਵੇਂ ਕਿਸੇ ਨੇ ਬੱਚਿਆਂ ਦਾ ਮਰਡਰ ਕਰ ਦਿੱਤਾ ਹੋਵੇ। ਹੁਣ ਪੁਲਿਸ ਆਉਂਦੀ ਹੈ, ਪੁਲਿਸ ਮੌਕੇ ਤੇ ਪਹੁੰਚ ਕੇ ਮੁਸਕਾਨ ਤੋਂ ਫੇਰ ਪੁੱਛਗਿੱਛ ਕਰਦੀ ਹੈ, ਤਾਂ ਮੁਸਕਾਨ ਦਾ ਉਹੀ ਕਹਿਣਾ ਸੀ ਕਿ 2 ਵਜੇ ਮੈਂ ਆਪਣੇ ਬੱਚਿਆਂ ਨੂੰ ਖਾਣਾ ਖਵਾਇਆ ਤੇ ਆਪ ਖਾਣਾ ਖਾਧਾ, ਉਸ ਤੋਂ ਬਾਅਦ ਅਸੀਂ ਸੌਂ ਗਏ। ਵਸੀਮ ਦਾ ਫੋਨ ਆਇਆ ਤੇ ਮੇਰਾ ਧਿਆਨ ਬੱਚਿਆਂ ਤੇ ਪਿਆ, ਬੱਚੇ ਹਿੱਲਜੁਲ ਨਹੀਂ ਕਰ ਰਹੇ ਸੀ, ਪਤਾ ਨਹੀਂ ਕੀ ਹੋ ਗਿਆ, ਕਿਵੇਂ ਇਹਨਾਂ ਦੀ ਮੌਤ ਹੋ ਗਈ। ਪੁਲਿਸ ਵੀ ਹੁਣ ਚੱਕਰਾਂ ਦੇ ਵਿੱਚ ਪੈ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ, ਜੇ ਕੋਈ ਬਾਹਰੋਂ ਆਇਆ ਹੋਵੇ ਤਾਂ ਇਹਨਾਂ ਦਾ ਕਤਲ ਕਰਨ ਆਇਆ ਹੋਵੇ ਤਾਂ ਉਹ ਇਹਨਾਂ ਦਾ ਗਲ ਘੁੱਟੇਗਾ ਜਾਂ ਕੁਝ ਇਹਨਾਂ ਉੱਪਰ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰੇਗਾ, ਪਰ ਬੱਚਿਆਂ ਨਾਲ ਕਿਸ ਦੀ ਦੁਸ਼ਮਣੀ ਹੋ ਸਕਦੀ ਹੈ? ਕਈ ਸਵਾਲ ਪੁਲਿਸ ਦੇ ਸਾਹਮਣੇ ਸੀ, ਕਿਉਂਕਿ ਬੱਚਿਆਂ ਦੇ ਕਿਤੇ ਵੀ ਕੋਈ ਨਿਸ਼ਾਨ ਨਹੀਂ ਸੀ। ਹੁਣ ਪੁਲਿਸ ਪਰਿਵਾਰ ਵਾਲਿਆਂ ਨੂੰ ਕਹਿੰਦੀ ਹੈ ਕਿ ਬੱਚਿਆਂ ਦਾ ਪੋਸਟਮਾਰਟਮ ਕਰਨਾ ਪਵੇਗਾ, ਪਰ ਪਰਿਵਾਰ ਵਾਲੇ ਇਸ ਗੱਲ ਨੂੰ ਰਾਜੀ ਨਹੀਂ ਹੁੰਦੇ। ਉਹ ਕਹਿੰਦੇ ਕਿ ਨਹੀਂ, ਅਸੀਂ ਬੱਚਿਆਂ ਦਾ ਪੋਸਟਮਾਰਟਮ ਨਹੀਂ ਕਰਨ ਦਿਆਂਗੇ। ਪਰ ਪੁਲਿਸ ਹੁਣ ਪਰਿਵਾਰ ਵਾਲਿਆਂ ਨੂੰ ਸਮਝਾਉਂਦੀ ਆ, ਕਿਉਂਕਿ ਵਸੀਮ ਵੀ ਘਰ ਆ ਜਾਂਦਾ। ਜਦੋਂ ਵਸੀਮ ਨੂੰ ਪਤਾ ਲੱਗਦਾ, ਉਹ ਵੀ ਘਰ ਆ ਜਾਂਦਾ ਕਿ ਪੋਸਟਮਾਰਟਮ ਤਾਂ ਜ਼ਰੂਰੀ ਹੈ, ਫੇਰ ਹੀ ਪਤਾ ਲੱਗ ਸਕਦਾ ਕਿ ਆਖਰ ਇਹਨਾਂ ਬੱਚਿਆਂ ਦੀ ਮੌਤ ਕਿਵੇਂ ਹੋਈ ਹੈ। ਹੁਣ ਕਾਫੀ ਜੱਦੋ-ਜਹਿਦ ਤੋਂ ਬਾਅਦ ਪਰਿਵਾਰ ਵਾਲੇ ਮੰਨ ਜਾਂਦੇ ਕਿ ਬੱਚਿਆਂ ਦਾ ਪੋਸਟਮਾਰਟਮ ਕਰਵਾ ਲਓ। ਹੁਣ ਬੱਚਿਆਂ ਦੀਆਂ ਬੋਡੀਆਂ ਪੋਸਟਮਾਰਟਮ ਲਈ ਭੇਜ ਦਿੱਤੀਆਂ ਜਾਂਦੀਆਂ ਨੇ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਉਂਦੀ ਹੈ, ਉਸ ਵਿੱਚ ਆਉਂਦਾ ਹੈ ਕਿ ਇਹਨਾਂ ਬੱਚਿਆਂ ਨੂੰ ਜ਼ਹਿਰ ਖਵਾਈ ਗਈ ਹੈ। ਪੁਲਿਸ ਦਾ ਜੋ ਸ਼ੱਕ ਸੀ ਉਹ ਯਕੀਨ ਵਿੱਚ ਬਦਲ ਜਾਂਦਾ ਕਿ ਕੋਈ ਬਾਹਰਲਾ ਬੰਦਾ ਤਾਂ ਐਡੇ ਛੋਟੇ ਬੱਚੇ ਨੂੰ ਜ਼ਹਿਰ ਖਵਾ ਨਹੀਂ ਸਕਦਾ, ਕਿਉਂਕਿ 1-1.5 ਸਾਲ ਦੀ ਬੱਚੀ ਨੂੰ ਕੋਈ ਐਦਾਂ ਕਿਵੇਂ ਜ਼ਹਿਰ ਖਵਾ ਦੇਵੇਗਾ? ਜੇ ਕੋਈ ਬਾਹਰਲੇ ਬੰਦੇ ਨੇ ਕਤਲ ਕੀਤਾ ਹੁੰਦਾ ਤਾਂ ਉਹ ਇਹਨਾਂ ਦਾ ਗਲ ਘੁੱਟਦਾ। ਜ਼ਹਿਰ ਤਾਂ ਫਿਰ ਮਾਂ ਹੀ ਖਵਾ ਸਕਦੀ ਹੈ, ਮਾਂ ਹੀ ਇਹਨਾਂ ਨੂੰ ਖਾਣਾ ਖਵਾਉਂਦੀ ਹੋਵੇਗੀ। ਪੁਲਿਸ ਹੁਣ ਮੁਸਕਾਨ ਨੂੰ ਪੁੱਛਗਿੱਛ ਲਈ ਹਿਰਾਸਤ ਦੇ ਵਿੱਚ ਲੈਂਦੀ ਹੈ। ਮੁਸਕਾਨ ਉਹੀ ਕਹਾਣੀ ਕੱਢਦੀ ਹੈ ਤੇ ਪੁਲਿਸ ਮੁਸਕਾਨ ਤੋਂ ਪੁੱਛਦੀ ਹੈ ਕਿ ਤੇਰਾ ਫੋਨ ਕਿੱਥੇ ਹੈ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਆਪਣੀ ਸੁੱਧ ਨਹੀਂ, ਮੈਨੂੰ ਫੋਨ ਦਾ ਕੀ ਪਤਾ। ਉਹ ਫੋਨ ਲੁਕੋ ਦਿੰਦੀ ਹੈ। ਜਦੋਂ ਮੁਸਕਾਨ ਦੇ ਨੰਬਰ ਤੇ ਕਾਲ ਕੀਤੀ ਜਾਂਦੀ ਹੈ ਤਾਂ ਫੋਨ ਬੰਦ ਆ ਰਿਹਾ ਹੁੰਦਾ, ਤਾਂ ਪੁਲਿਸ ਦਾ ਯਕੀਨ ਪੱਕਾ ਹੋ ਜਾਂਦਾ ਕਿ ਇਸ ਔਰਤ ਨੇ ਹੀ ਆਪਣੇ ਬੱਚਿਆਂ ਦਾ ਕਤਲ ਕੀਤਾ ਹੈ। ਹੁਣ ਮੁਸਕਾਨ ਤੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਮੁਸਕਾਨ ਟੁੱਟ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹਾਂ, ਮੈਂ ਹੀ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਕੇ ਮਾਰਿਆਗਾ। ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਕੁਝ ਮੁਸਕਾਨ ਨੇ ਕਿਉਂ ਕੀਤਾ, ਕਿਉਂਕਿ ਬੱਚੇ ਤਾਂ ਮਾਂ ਦੇ ਉੱਤੇ ਸਭ ਤੋਂ ਵੱਧ ਵਿਸ਼ਵਾਸ ਕਰਦੇ ਹੁੰਦੇ ਆ, ਸਭ ਤੋਂ ਨੇੜੇ ਦਾ ਰਿਸ਼ਤਾ ਮਾਂ ਅਤੇ ਬੱਚਿਆਂ ਦਾ ਹੁੰਦਾ। ਐਦਾਂ ਮੁਸਕਾਨ ਨੇ ਕਿਉਂ ਕੀਤਾ?
ਹੁਣ ਮੁਸਕਾਨ ਦੱਸਦੀ ਹੈ ਕਿ ਜੋ ਵਸੀਮ ਹੈ, ਇਸ ਦੀ 7 ਸਾਲ ਪਹਿਲਾਂ ਸ਼ਾਦੀ ਹੁੰਦੀ ਹੈ, ਮੈਰਿਜ ਹੁੰਦੀ ਹੈ। ਉਸ ਤੋਂ ਬਾਅਦ ਇਸ ਦਾ ਤਲਾਕ ਹੋ ਜਾਂਦਾ ਹੈ ਤੇ 5 ਸਾਲ ਪਹਿਲਾਂ ਮੇਰੇ ਘਰ ਦੇ ਇਸ ਦੇ ਨਾਲ ਮੈਰਿਜ ਕਰ ਦਿੰਦੇ ਆ, ਪਰ ਮੈਂ ਇਸ ਨਾਲ ਮੈਰਿਜ ਨਹੀਂ ਕਰਵਾਉਣਾ ਚਾਹੁੰਦੀ ਸੀ। ਮੈਨੂੰ ਵਸੀਮ ਪਸੰਦ ਨਹੀਂ ਸੀ, ਮੈਨੂੰ ਤਾਂ ਮੇਰੀ ਭੂਆ ਦਾ ਮੁੰਡਾ ਜੁਨੇਦ ਪਸੰਦ ਸੀ, ਜੋ ਫਿਰੋਜ਼ਾਬਾਦ ਦੇ ਵਿੱਚ ਰਹਿੰਦਾ ਸੀ ਤੇ ਮੈਂ ਉਸ ਨਾਲ ਪ੍ਰੇਮ ਕਰਦੀ ਸੀ। ਮੈਂ ਆਪਣੇ ਘਰਦਿਆਂ ਨੂੰ ਵੀ ਕਿਹਾ ਕਿ ਮੈਂ ਜੁਨੇਦ ਦੇ ਨਾਲ ਵਿਆਹ ਕਰਵਾਉਣਾ, ਪਰ ਘਰ ਦੇ ਕਹਿੰਦੇ ਕਿ ਨਹੀਂ, ਅਸੀਂ ਤੇਰਾ ਜੁਨੇਦ ਦੇ ਨਾਲ ਵਿਆਹ ਨਹੀਂ ਕਰਾਂਗੇ, ਕਿਉਂਕਿ ਉਹ ਜੁਨੇਦ ਨੂੰ ਪਸੰਦ ਨਹੀਂ ਕਰਦੇ ਸੀ। ਇਸੇ ਕਾਰਨ ਹੀ ਘਰਦਿਆਂ ਨੇ ਗੁੱਸੇ ਦੇ ਵਿੱਚ ਮੇਰਾ ਵਿਆਹ ਇੱਕ ਤਲਾਕਸ਼ੁਦਾ ਬੰਦੇ ਦੇ ਨਾਲ ਕਰ ਦਿੱਤਾ, ਵਸੀਮ ਦੇ ਨਾਲ ਕਰ ਦਿੱਤਾ। ਵਸੀਮ ਟੀਬੀ ਦਾ ਮਰੀਜ਼ ਵੀ ਸੀ। ਹੁਣ ਜਦੋਂ ਵਸੀਮ ਦੇ ਨਾਲ ਮੁਸਕਾਨ ਦਾ ਵਿਆਹ ਹੋ ਜਾਂਦਾ ਹੈ, ਉਸ ਤੋਂ ਬਾਅਦ ਇਹਨਾਂ ਦੇ ਘਰ ਬੱਚੇ ਵੀ ਪੈਦਾ ਹੁੰਦੇ ਨੇ, ਅਰਹਾਨ ਪੈਦਾ ਹੁੰਦਾ ਹੈ ਤੇ ਜ਼ਿੰਦਗੀ ਠੀਕ ਠਾਕ ਚੱਲਣ ਲੱਗ ਜਾਂਦੀ ਹੈ। ਤਕਰੀਬਨ 2-2.5 ਸਾਲ ਪਹਿਲਾਂ ਜੋ ਜੁਨੇਦ ਹੁੰਦਾ, ਉਹ ਮੁਜ਼ੱਫਰਨਗਰ ਦੇ ਵਿੱਚ ਰਹਿਣ ਆ ਜਾਂਦਾ ਹੈ। ਹੁਣ ਉਸ ਦੀ ਮੁਲਾਕਾਤ ਮੁਸਕਾਨ ਦੇ ਨਾਲ ਹੋ ਜਾਂਦੀ ਹੈ ਤੇ ਇਹਨਾਂ ਦਾ ਪੁਰਾਣਾ ਪ੍ਰੇਮ ਫੇਰ ਜਾਗ ਪੈਂਦਾ ਹੈ ਤੇ ਹੁਣ ਇੱਕ ਦੂਜੇ ਨੂੰ ਮਿਲਣ ਲੱਗਦੇ ਆ। ਜਦੋਂ ਵਸੀਮ ਘਰ ਵਿੱਚ ਨਹੀਂ ਹੁੰਦਾ ਤਾਂ ਜੁਨੇਦ ਇਸ ਨੂੰ ਮਿਲਣ ਆ ਜਾਂਦਾ ਸੀ, ਇਹ ਸੰਬੰਧ ਵੀ ਬਣਾਉਂਦੇ ਸੀ। ਹੁਣ ਸਮਾਂ ਲੰਘਦਾ ਹੈ ਤਾਂ ਜੋ ਮੁਸਕਾਨ ਹੁੰਦੀ ਹੈ, ਉਹ ਜੁਨੇਦ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਮੈਨੂੰ ਵਸੀਮ ਪਸੰਦ ਨਹੀਂ, ਨਾ ਹੀ ਮੈਂ ਵਸੀਮ ਦੇ ਨਾਲ ਰਹਿਣਾ ਚਾਹੁੰਦੀ ਹਾਂ। ਪਰ ਜੁਨੇਦ ਉਸ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਤਾਂ ਕਰਵਾ ਲਵਾਂ, ਪਰ ਜੋ ਤੇਰੇ ਬੱਚੇ ਨੇ ਇਹ ਮੈਂ ਨਹੀਂ ਰੱਖ ਸਕਦਾ, ਕਿਉਂਕਿ ਮੈਂ ਤੇਰੇ ਨਾਲ ਵਿਆਹ ਕਰਵਾ ਕੇ ਜਿੱਥੇ ਵੀ ਜਾਵਾਂਗਾ ਇਹ ਬੱਚੇ ਨਾਲ ਜਾਣਗੇ, ਤਾਂ ਹਰ ਇੱਕ ਬੰਦਾ ਇਹੀ ਪੁੱਛੇਗਾ ਕਿ ਇਹ ਬੱਚੇ ਕਿਸ ਦੇ ਨੇ, ਪਰ ਮੈਂ ਇਹਨਾਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦਾ, ਮੈਂ ਇਹਨਾਂ ਨੂੰ ਕਿਸੇ ਕੀਮਤ ਤੇ ਵੀ ਆਪਣੇ ਨਾਲ ਨਹੀਂ ਰੱਖ ਸਕਦਾ। ਮੁਸਕਾਨ ਸੋਚਦੀ ਹੈ ਕਿ ਇਹਨਾਂ ਬੱਚਿਆਂ ਦਾ ਕੀ ਕੀਤਾ ਜਾਵੇ, ਤਾਂ ਜੁਨੇਦ ਕਹਿੰਦਾ ਕਿ ਇਹਨਾਂ ਬੱਚਿਆਂ ਨੂੰ ਕਿਸੇ ਨੂੰ ਦੇ ਦੇ ਜਾਂ ਫਿਰ ਇਹਨਾਂ ਦਾ ਖੇਡਾ ਹੀ ਖਤਮ ਕਰ ਦੇ, ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦੇ, ਕਿਉਂਕਿ ਵਸੀਮ ਨੇ ਤਾਂ ਇਹ ਬੱਚੇ ਨਹੀਂ ਰੱਖਣੇ, ਉਹ ਟੀਬੀ ਦਾ ਮਰੀਜ਼ ਹੈ, ਉਹ ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰ ਸਕਦਾ। ਹੁਣ ਕਾਫੀ ਸੋਚ ਵਿਚਾਰ ਤੋਂ ਬਾਅਦ ਇਹ ਸੋਚਦਾ ਕਿ ਕਿਉਂ ਨਾ ਬੱਚਿਆਂ ਨੂੰ ਮਾਰ ਦਿੱਤਾ ਜਾਵੇ, ਉਸ ਤੋਂ ਬਾਅਦ ਸਾਡੇ ਰਾਹ ਦਾ ਰੋੜਾ ਖਤਮ ਹੋ ਜਾਏਗਾ, ਜੁਨੇਦ ਦੇ ਨਾਲ ਇਹ ਵਿਆਹ ਕਰਵਾ ਲਵੇਗੀ, ਵਸੀਮ ਨੂੰ ਇਹ ਤਲਾਕ ਦੇ ਦੇਵੇਗੀ। ਹੁਣ 20 ਜੂਨ 2025 ਨੂੰ ਜੋ ਜੁਨੇਦ ਹੁੰਦਾ ਉਹ ਗੁਲਾਬ ਜਾਮਣਾ ਲੈ ਕੇ ਆਉਂਦਾ ਹੈ ਤੇ ਨਾਲ ਜ਼ਹਿਰ ਲੈ ਕੇ ਆਉਂਦਾ ਹੈ, ਕਿਉਂਕਿ ਮੁਸਕਾਨ ਨੇ ਉਸ ਨੂੰ ਕਿਹਾ ਸੀ ਕਿ ਤੂੰ ਜ਼ਹਿਰ ਲੈ ਕੇ ਆਈਂ, ਮੈਂ ਬੱਚਿਆਂ ਨੂੰ ਜ਼ਹਿਰ ਦੇ ਦੇਵਾਂਗੀ ਤੇ ਆਪਣੇ ਰਾਹ ਦਾ ਰੋੜਾ ਪਾਸੇ ਹੋ ਜਾਵੇਗਾ, ਬੱਚਿਆਂ ਦੀ ਮੌਤ ਹੋ ਜਾਏਗੀ, ਤਾਂ ਆਪਾਂ ਉਸ ਤੋਂ ਬਾਅਦ ਆਸਾਨੀ ਦੇ ਨਾਲ ਵਿਆਹ ਕਰਵਾ ਲਵਾਂਗੇ ਤੇ ਇੱਕ ਦੂਜੇ ਦੇ ਨਾਲ ਰਹਾਂਗੇ। ਹੁਣ ਜੁਨੇਦ 20 ਜੂਨ 2025 ਨੂੰ ਗੁਲਾਬ ਜਾਮਣਾ ਲੈ ਕੇ ਆਉਂਦਾ ਹੈ ਤੇ ਜੋ ਮੁਸਕਾਨ ਹੁੰਦੀ ਹੈ ਉਹ ਇੱਕ ਗੁਲਾਬ ਜਾਮਣ ਦੇ ਵਿੱਚ ਜ਼ਹਿਰ ਪਾ ਕੇ ਆਪਣੇ 4 ਸਾਲਾ ਮੁੰਡੇ ਅਰਹਾਨ ਨੂੰ ਦੇ ਦਿੰਦੀ ਹੈ। ਉਹ ਗੁਲਾਬ ਜਾਮਣ ਖਾਂਦਾ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਚਾਹ ਦੇ ਵਿੱਚ ਘੋਲ ਕੇ ਇਹ ਜ਼ਹਿਰ ਆਪਣੀ 1-1.5 ਸਾਲ ਦੀ ਕੁੜੀ ਨੂੰ, ਅਨਾਇਆ ਨੂੰ ਦਿੰਦੀ ਹੈ ਤੇ ਫਿਰ ਉਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਜੁਨੈਦ ਦੇ ਨਾਲ ਮਿਲਦੀ ਹੈ, ਕਿਉਂਕਿ ਇਹ ਖੁਸ਼ ਹੋ ਜਾਂਦੇ ਆ ਕਿ ਆਪਣੇ ਰਾਹ ਦਾ ਰੋੜਾ ਖਤਮ ਹੋ ਗਿਆ, ਹੁਣ ਆਪਾਂ ਇੱਕ ਦੂਜੇ ਨਾਲ ਜ਼ਿੰਦਗੀ ਕੱਟ ਸਕਦੇ ਹਾਂ। ਦੱਸਿਆ ਜਾਂਦਾ ਕਿ ਇਹ ਇੱਕ ਦੂਜੇ ਦੇ ਨਾਲ ਸੰਬੰਧ ਵੀ ਬਣਾਉਂਦੇ ਨੇ। ਤੇ ਉਸ ਤੋਂ ਬਾਅਦ ਮੁਸਕਾਨ ਜੁਨੈਦ ਨੂੰ ਘਰੋਂ ਭੇਜ ਦਿੰਦੀ ਹੈ ਕਿ ਤੂੰ ਚਲਿਆ ਜਾ, ਇਸ ਤੋਂ ਬਾਅਦ ਦੇਖਾਂਗੇ ਕੀ ਹੋਵੇਗਾ। ਉਸ ਤੋਂ ਬਾਅਦ ਵਸੀਮ ਦਾ ਫੋਨ ਆ ਜਾਂਦਾ ਹੈ। ਵਸੀਮ ਦਾ ਫੋਨ ਆਉਂਦਾ ਹੈ ਤਾਂ ਜੋ ਮੁਸਕਾਨ ਹੁੰਦੀ ਹੈ ਉਹ ਗੱਲਾਂ ਕਰਦੀ ਕਰਦੀ ਕਹਿੰਦੀ ਹੈ ਕਿ ਬੱਚਿਆਂ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਹਿਲਜੁਲ ਨਹੀਂ ਕਰ ਰਹੇ, ਡਰਾਮੇ ਕਰਨ ਲੱਗਦੀ ਹੈ, ਰੋਣ ਲੱਗਦੀ ਹੈ, ਪਿੱਟਣ ਲੱਗਦੀ ਹੈ। ਤੇ ਜੋ ਵਸੀਮ ਹੁੰਦਾ ਉਹ ਆਪਣੇ ਭਰਾ ਅਕਰਮ ਨੂੰ ਭੇਜਦਾ ਕਿ ਤੂੰ ਜਾ ਕੇ ਦੇਖ ਕੀ ਗੱਲ ਹੋ ਗਈ। ਤਾਂ ਅਕਰਮ ਕਹਿੰਦਾ ਕਿ ਦੋਨਾਂ ਬੱਚਿਆਂ ਦੀ ਮੌਤ ਹੋ ਗਈ। ਹੁਣ ਪੁਲਿਸ ਨੇ ਇਹਨਾਂ ਦੋਨਾਂ ਉੱਪਰ, ਮੁਸਕਾਨ ਅਤੇ ਜੁਨੈਦ ਦੇ ਉੱਤੇ, ਦੋਨਾਂ ਉੱਪਰ ਮਾਮਲਾ ਦਰਜ ਕਰ ਲਿਆ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਵਿੱਚ ਕੀ ਹੁੰਦਾ ਹੈ, ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮਾਂ ਨੇ ਆਪਣੇ ਮਾਸੂਮ ਬੱਚਿਆਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਦੇਖੋ ਕਿੱਦਾਂ ਦੇ ਹਾਲਾਤ ਬਣੇ, ਕਿੱਦਾਂ ਦਾ ਸਮਾਂ ਹੋਵੇਗਾ ਜਦੋਂ ਇੱਕ ਮਾਂ ਆਪਣੇ ਹੀ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ, ਜਿਨ੍ਹਾਂ ਨੂੰ ਕੁਝ ਪਤਾ ਵੀ ਨਹੀਂ, ਉਹਨਾਂ ਨੂੰ ਜ਼ਹਿਰ ਦੇ ਕੇ ਮਾਰ ਰਹੀ ਹੋਵੇਗੀ। ਮਾਰਨ ਤੋਂ ਬਾਅਦ ਉਹ ਖੁਸ਼ ਹੋ ਜਾਂਦੀ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਮਾਰ ਦਿੱਤਾ, ਇਹ ਮੇਰੇ ਰਾਹ ਦਾ ਰੋੜਾ ਸੀ। ਸੋਚਣ ਵਾਲੀ ਗੱਲ ਹੈ ਕਿ ਕਿੱਦਾਂ ਦਾ ਉਹ ਮੰਜ਼ਰ ਹੋਵੇਗਾ ਜਦੋਂ ਇੱਕ ਮਾਂ ਆਪਣੇ ਬੱਚਿਆਂ ਨੂੰ ਮਾਰ ਕੇ ਆਪਣੇ ਪ੍ਰੇਮੀ ਦੇ ਗਲ ਲੱਗਦੀ ਹੈ ਕਿ ਆਪਣੇ ਰਾਹ ਦੇ ਰੋੜੇ ਪਾਸੇ ਹੋ ਗਏ। ਕਹਾਣੀ ਕਿੱਦਾਂ ਘੁੰਮਦੀ ਹੈ। ਮੁਸਕਾਨ ਦਾ ਵਿਆਹ ਉਸ ਦੇ ਪਰਿਵਾਰ ਵਾਲੇ ਜੁਨੈਦ ਦੇ ਨਾਲ ਨਹੀਂ ਕਰਦੇ। ਉਹ ਕਹਿੰਦੇ ਆ ਕਿ ਅਸੀਂ ਇਸ ਨੂੰ ਪਸੰਦ ਨਹੀਂ ਕਰਦੇ, ਤੇ ਇਸ ਗੁੱਸੇ ਦੇ ਮਾਰੇ ਉਹ ਵਿਆਹ ਵਸੀਮ ਦੇ ਨਾਲ ਕਰ ਦਿੰਦੇ ਆ, ਜੋ ਕਿ ਤਲਾਕਸ਼ੁਦਾ ਸੀ। ਪਰ ਜੋ ਗੁੱਸਾ ਸੀ ਉਹ ਗੁੱਸਾ ਬੱਚਿਆਂ ਤੇ ਨਿਕਲਦਾ ਹੈ, ਕਿਉਂਕਿ ਹੁਣ ਬੱਚੇ ਜੋ ਕਿ ਉਸ ਵੇਲੇ ਜਨਮੇ ਵੀ ਨਹੀਂ ਸੀ, ਉਹਨਾਂ ਦੀ ਮੌਤ, ਉਹਨਾਂ ਦਾ ਕਤਲ ਮੁਸਕਾਨ ਕਰ ਦਿੰਦੀ ਹੈ ਕਿ ਉਹ ਆਪਣੇ ਪ੍ਰੇਮੀ ਦੇ ਨਾਲ ਜ਼ਿੰਦਗੀ ਬਿਤਾਉਣਾ ਚਾਹੁੰਦੀ ਹੈ। ਕਿੱਦਾਂ ਕਹਾਣੀ ਘੁੰਮੀ, ਤੁਸੀਂ ਆਪ ਸੋਚ ਸਕਦੇ ਹੋ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।